ਸੀਸੀਟੀਵੀ 'ਚ ਕੈਦ ਲੁੱਟ ਦੀ ਖੌਫਨਾਕ ਵਾਰਦਾਤ। ਬਦਮਾਸ਼ਾਂ ਨੇ ਪਹਿਲਾਂ ਕੀਤੀ ਹਥਿਆਰਾਂ ਦੇ ਦਮ ਤੇ ਲੁੱਟ, ਫਿਰ ਸੁਨਿਆਰੇ ਨੂੰ ਗੋਲੀਆਂ ਮਾਰ ਬਦਮਾਸ਼ ਹੋਏ ਫਰਾਰ। ਜੀ ਹਾਂ, ਸੀਸੀਟੀਵੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸ਼ਾਮ ਦੇ ਕਰੀਬ 7 ਵਜੇ ਦਾ ਸਮਾਂ, ਇਹਨਾਂ ਬਦਮਾਸ਼ਾਂ ਦੇ ਹੱਥ 'ਚ ਹਥਿਆਰ ਫੜੇ ਹੋਏ ਨੇ। ਅੱਧੀ ਦਰਜਨ ਦੇ ਕਰੀਬ ਇਹ ਬਦਮਾਸ਼ ਇੱਕ ਸੁਨਿਆਰੇ ਦੀ ਦੁਕਾਨ ਤੇ ਧਾਵਾ ਬੋਲ ਦਿੰਦੇ ਨੇ। ਦੁਕਾਨ 'ਚ ਵੜਦੇ ਸਾਰ ਹੀ ਇਹਨਾਂ ਬਦਮਾਸ਼ਾਂ ਨੇ ਸੁਨਿਆਰੇ ਤੇ ਪਿਸਤੌਲ ਤਾਣ ਦਿੱਤੇ, ਉਸ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ। ਹਮਲਾਵਰਾਂ ਦਾ ਇੱਕ ਸਾਥੀ ਸੁਨਿਆਰੇ ਤੇ ਪਿਸਤੌਲ ਤਾਣ ਕੇ ਖੜ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੇ ਨਾਲ ਦੇ ਸਾਥੀ ਸੁਨਿਆਰੇ ਦੀ ਦੁਕਾਨ 'ਚ ਪਏ ਸੋਨੇ ਤੇ ਹੱਥ ਸਾਫ਼ ਕਰਨਾ ਸ਼ੁਰੂ ਕਰ ਦਿੰਦੇ ਨੇ। ਮੁਲਜ਼ਮਾਂ ਨੇ ਨਾਲ ਲਿਆਂਦੇ ਬੈਗ ਸੋਨੇ ਨਾਲ ਭਰਨੇ ਸ਼ੁਰੂ ਕਰ ਦਿੱਤੇ। ਚੰਦ ਮਿੰਟਾਂ 'ਚ ਬਦਮਾਸ਼ਾਂ ਨੇ ਸਾਰੀ ਦੁਕਾਨ ਤੇ ਹੱਥ ਸਾਫ਼ ਕਰ ਦਿੱਤਾ। ਮੁਲਜ਼ਮਾਂ ਨੇ ਸਾਰਾ ਸੋਨਾ ਆਪਣੇ ਬੈਗਾਂ 'ਚ ਭਰ ਲਿਆ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਜਦੋਂ ਇਹ ਬਦਮਾਸ਼ ਮੌਕੇ ਤੋਂ ਭੱਜਣ ਲੱਗੇ ਤਾਂ ਦੁਕਾਨਦਾਰ ਵੱਲੋਂ ਬਦਮਾਸ਼ਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਹੀ ਇੱਕ ਬਦਮਾਸ਼ ਨੇ ਦੁਕਾਨ ਮਾਲਕ ਤੇ ਤਾੜ-ਤਾੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਾਰਨ ਦੁਕਾਨ ਮਾਲਕ ਜ਼ਖਮੀ ਹੋ ਕੇ ਥੱਲੇ ਡਿੱਗ ਗਿਆ। ਲੁੱਟ ਦੀ ਇਹ ਪੂਰੀ ਘਟਨਾ ਸੀਸੀਟੀਵੀ 'ਚ ਵੀ ਕੈਦ ਹੋਈ ਹੈ। ਇਹ ਵਾਰਦਾਤ ਗੁਆਂਢੀ ਸੂਬੇ haryana ਦੇ yamunanagar ਤੋਂ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਇਸ ਫਾਇਰਿੰਗ 'ਚ ਮੌਕੇ ਤੇ ਮੌਜੂਦ ਕੁਝ ਹੋਰ ਲੋਕ ਵੀ ਜ਼ਖਮੀ ਹੋਏ ਨੇ। ਇਸ ਵਾਰਦਾਤ ਤੋਂ ਬਾਅਦ ਹਰ ਕੋਈ ਸਹਿਮਿਆ ਹੋਇਆ ਹੈ।
मैं आ रहा था काम पर से, हम दोनों मिस्त्री आ रहे थे जैसे, तो यहीं पे खड़ा थे, अनुधोन गोली चलाए मुझे, अंजटम जैसे गलती से लग गया मुझे गोली।
तेरे कहाँ लगी है?
बस यहीं पे लगा है।
ये रोड पर, इसी रोड पर पार कर रहा था, क्रॉस कहाँ से कहाँ जा रहे थे?
बस मैं यहीं पे खड़ा था।
ऐसे जा रहे थे।
हम तो बस काम करके रूम पे जा रहे थे।
मुझे पता नहीं लगा कि क्या हुआ क्या नहीं, मतलब मैं तो देखा भी सुराख हो रहा।
अच्छा, आप क्या क्या कर रहे थे आप उस वक्त?
मैं तो अपने ग्राहकों को सब्जी दे रहा था।
तो इधर क्या हो रहा था?
बस बाद में आवाज आई है कि मुझे तो इधर से।
ਦੁਕਾਨ ਤੇ ਹੋਈ ਲੁੱਟ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਪਹੁੰਚੀ police ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਬਦਮਾਸ਼ਾਂ ਨੂੰ, ਇਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ।
है कि ज्वेलर की शॉप में दो मोटरसाइकिलों पे दूर खड़ी करके चार लड़के आए थे और वो कुछ अंगूठियां और कुछ ऐसे ऑर्नामेंट्स इस दुकान से लेके गए और जाते हुए एक फायर कर गए हैं, जो टांग में गोली लगी है, जिसकी हम इन्वेस्टिगेशन कर रहे हैं और जल्दी इसको वर्कआउट करके
सर, बाहर भी दो लोगों को गोलियां लगी हैं।
बाहर दो लोगों को गोलियां लगी।
राह चलते गए?
नहीं, मैं अभी देख के आया हूँ, हॉस्पिटल में सिर्फ एक को लगी है।
सर, एक बाहर
मेरे पास इन्फॉर्मेशन जो है वो मैंने बता दी है, अब मेरे को काम करने दो अपना।
ਸ਼ਰੇਆਮ ਹੋਈ ਲੁੱਟ ਦੀਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਵਾਰਦਾਤ ਤੋਂ ਬਾਅਦ ਸਹਿਮਿਆ ਹੋਇਆ ਹੈ। ਹਰ ਕਿਸੇ ਵੱਲੋਂ ਇਹਨਾਂ ਬਦਮਾਸ਼ਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ police ਕਦੋਂ ਤੱਕ ਇਹਨਾਂ ਬਦਮਾਸ਼ਾਂ ਨੂੰ ਗ੍ਰਿਫਤਾਰ ਕਰਦੀ ਹੈ। Bureau report, Jagbani TV.